ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦਾ ਇੱਕ ਅਮੋਲਕ ਪੱਤਰ ਜੋ ਆਪ ਜੀਆਂ ਨੇ ਬੰਬੇ ਤੋਂ ਤੇਰਾਂ ਫਰਵਰੀ ਉੱਨੀ ਸੌ ਇਕਵੰਜਾ ਨੂੰ ਲਿਖਿਆ ਸੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਆਤਮਾ ਜੀ, ਪੱਤਰ ਪਹੁੰਚਾ। ਜਿੱਥੇ ਰਖੇ ਬੈਕੁੰਠ ਤਿਥਾਈ, ਸਤਿਗੁਰ ਦਾ ਵਾਕ ਹੈ। ਨਾਮ ਵਾਲਿਆਂ ਲਈ ਹਰ ਥਾਂ ਸਿਮਰਨ ਦੀ ਹੈ, ਸੋ ਹਰ ਥਾਂ ਬੈਕੁੰਠ ਹੈ। ਬਾਕੀ ਸੋਚ ਵਿਚਾਰ, ਗੁਣ ਤੇ ਸੰਕਲਪ ਵਿਕਲਪ ਨਾਮ ਵਾਲੇ ਨੇ ਜਿੱਤਣੇ ਹਨ। ਜੋ ਬਾਣੀ ਦੇ ਲੜ ਲੱਗੇ, ਨਾਮ ਦੇ ਆਸਰੇ ਹੋ ਗਏ, ਉਹ ਸਦਾ ਖਿੜੇ ਰਹਿੰਦੇ ਹਨ। ਆਪਣੇ ਮਨ ਦੇ ਸੰਕਲਪ ਵਿਕਲਪਾਂ ਦੀਆਂ ਨਹਿਆਂ ਨੂੰ ਤਰ ਨਿਕਲਣਾ ਚਾਹੀਏ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਬੈ, ਮੰਝ ਮੁਹੱਬਤ ਤੇਰੀ। ਹਿਤਕਾਰੀ ਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।